ਲੋਕ ਸਭਾ ਚੋਣਾਂ 'ਚ ਇਸ ਵਾਰ ਵੱਡੇ ਚਿਹਰੇ ਪੈਰਾਸ਼ੂਟ ਬਣੇ ਹੋਏ ਨੇ। ਕੋਈ ਸਿਆਸੀ ਧਿਰ ਇਸ ਮਾਮਲੇ 'ਚ ਪਿੱਛੇ ਨਹੀਂ। ਚੋਣ ਜਿੱਤਣਾ ਵੱਡਾ ਮਨੋਰਥ ਹੈ, ਤਾਂ ਹੀ ਕਿਸੇ ਸਿਆਸੀ ਧਿਰ ਵਾਸਤੇ ਸਥਾਨਕ ਉਮੀਦਵਾਰ ਤਰਜੀਹ ਨਹੀਂ ਰਿਹਾ। ਹਰ ਚੋਣ ਹਲਕੇ ਵਿੱਚ ਵੱਖੋ ਵੱਖਰਾ ਦ੍ਰਿਸ਼ ਹੈ। ਜਿੱਥੇ ਕਿਸੇ ਧਿਰ ਨੂੰ ਠੀਕ ਪੈਂਤੜਾ ਬੈਠਾ, ਉੱਥੇ ਵਿਰੋਧੀ ਪੈਰਾਸ਼ੂਟ ਉਮੀਦਵਾਰ ਨੂੰ ਮੁੱਦੇ ਦੇ ਤੌਰ ਤੇ ਉਭਾਰ ਰਹੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਮੁਕਤਸਰ ਦੇ ਬਾਸ਼ਿੰਦੇ ਨੇ। ਉਹਨਾਂ ਨੂੰ ਲੁਧਿਆਣਾ ਤੋਂ ਚੋਣ ਪਿੜ 'ਚ ਉਤਾਰ ਦਿੱਤਾ ਗਿਆ। ਰਾਜੇ ਵੜਿੰਗ ਦੀ ਰਿਹਾਇਸ਼ ਗਿੱਦੜਬਾਹਾ ਹਲਕੇ 'ਚ ਨਹੀਂ, ਜਦਕਿ ਉਹ ਵਿਧਾਇਕ ਗਿੱਦੜਬਾਹੇ ਤੋਂ ਨੇ। ਐਵੇਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਰਿਹਾਇਸ਼ ਤਾਂ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਵਿੱਚ ਹੈ, ਪਰੰਤੂ ਉਹ ਚੋਣ ਜਲੰਧਰ ਲੋਕ ਸਭਾ ਹਲਕੇ ਤੋਂ ਲੜ ਰਹੇ ਨੇ। ਸਥਾਨਕ ਆਗੂਆਂ ਦੀ ਹਮੇਸ਼ਾ ਇਹੋ ਨਾਰਾਜ਼ਗੀ ਰਹਿੰਦੀ ਹੈ ਕਿ ਉਹਨਾਂ ਨੂੰ ਪਾਰਟੀ ਨੇ ਨਜ਼ਰ ਅੰਦਾਜ਼ ਕਰ ਦਿੱਤਾ। ਰਾਜੇ ਵੜਿੰਗ ਤੇ ਬਾਹਰਲਾ ਹੋਣ ਦਾ ਟੈਗ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਲਗਾਇਆ। ਹਲਕਾ ਸੰਗਰੂਰ ਵਿੱਚ ਤਿੰਨ ਉਮੀਦਵਾਰ ਬਾਹਰਲੇ ਨੇ, ਜਦਕਿ ਆਪ ਦਾ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਹਲਕੇ ਦਾ ਬਾਸ਼ਿੰਦਾ ਹੈ। ਕਾਂਗਰਸ ਨੇ ਸੰਗਰੂਰ ਹਲਕੇ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਇਆ, ਜੋ ਕਿ ਭੁਲੱਥ ਹਲਕੇ ਦੇ ਰਹਿਣ ਵਾਲੇ ਨੇ। ਸਿਮਰਨਜੀਤ ਸਿੰਘ ਮਾਨ ਦੀ ਜੱਦੀ ਰਿਹਾਇਸ਼ ਹਲਕਾ ਫਤਿਹਗੜ੍ਹ ਸਾਹਿਬ ਵਿੱਚ ਹੈ, ਪਰ ਚੋਣ ਉਹ ਸੰਗਰੂਰ ਹਲਕੇ ਤੋਂ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੁੰਦਾ ਦੀ ਰਿਹਾਇਸ਼ ਵੀ ਫਤਿਹਗੜ੍ਹ ਸਾਹਿਬ ਹਲਕੇ ਵਿੱਚ ਪੈਂਦੀ ਹੈ, ਜਦਕਿ ਚੋਣ ਉਹ ਸੰਗਰੂਰ ਹਲਕੇ ਤੋਂ ਲੜ ਰਹੇ ਨੇ। ਆਪ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਪਿਛਲੇ ਦਿਨਾਂ ਵਿੱਚ ਸੁਖਪਾਲ ਖਹਿਰੇ ਨੂੰ ਚੁਣੌਤੀ ਦਿੱਤੀ ਸੀ ਕਿ ਉਹ ਹਲਕੇ ਦੇ ਦਸ ਪਿੰਡਾਂ ਦੇ ਨਾਮ ਹੀ ਲੈ ਕੇ ਦਿਖਾ ਦੇਣ। ਅਨੰਦਪੁਰ ਸਾਹਿਬ ਹਲਕੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂਮਾਜਰੇ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਕਿ ਚੰਦੂਮਾਜਰਾ ਇੱਥੋਂ ਪਹਿਲਾਂ ਇੱਕ ਵਾਰ ਚੋਣ ਜਿੱਤ ਚੁੱਕੇ ਨੇ, ਪਰੰਤੂ ਉਹਨਾਂ ਦੀ ਰਿਹਾਇਸ਼ ਲੋਕ ਸਭਾ ਹਲਕਾ ਪਟਿਆਲਾ ਵਿੱਚ ਪੈਂਦੀ ਹੈ। ਇਸੇ ਤਰ੍ਹਾਂ ਕਾਂਗਰਸ ਨੇ ਹਲਕਾ ਅਨੰਦਪੁਰ ਸਾਹਿਬ ਤੋਂ
ਸਾਬਕਾ ਮੰਤਰੀ ਵਿਜੇ ਇੰਦਰ ਸਿੰਗਲਾ ਨੂੰ ਉੱਥੋਂ ਕੈਂਡੀਡੇਟ ਬਣਾਇਆ।
ਜੋ ਹਲਕੇ ਤੋਂ ਬਾਹਰਲੇ ਨੇ। ਹਲਕਾ ਫਰੀਦਕੋਟ ਵਿੱਚ ਵੀ ਬਾਹਰਲੇ ਉਮੀਦਵਾਰ ਹੀ ਨੇ। ਭਾਜਪਾ ਨੇ ਹਲਕਾ ਫਰੀਦਕੋਟ ਤੋਂ ਜਲੰਧਰ ਦੇ ਵਸਿੰਦੇ ਹੰਸਰਾਜ ਹੰਸ ਨੂੰ ਉਮੀਦਵਾਰ ਬਣਾਇਆ। ਉਹਨਾਂ ਦੇ ਉਮੀਦਵਾਰ ਬਣਨ ਤੋਂ ਬਾਅਦ ਫਰੀਦਕੋਟ ਦੇ ਵਿੱਚ ਲਗਾਤਾਰ ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹੈ ਅਤੇ ਆਮ ਆਦਮੀ ਪਾਰਟੀ ਨੇ ਸੰਗਰੂਰ ਜ਼ਿਲ੍ਹੇ ਦੇ ਵਸਨੀਕ ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਟਿਕਟ ਦਿੱਤੀ ਹੈ। ਕਰਮਜੀਤ ਅਨਮੋਲ ਹਲਕਾ ਫਰੀਦਕੋਟ ਨਾਲ ਆਪਣਾ ਨਾਤਾ ਜੋੜਦੇ ਨੇ ਅਤੇ ਹਲਕੇ ਦੇ ਪਿੰਡ ਜਲਾਲ ਦਾ ਦੋਹਤਾ ਹੋਣ ਦੀ ਗੱਲ ਸਟੇਜਾਂ ਤੇ ਕਰਦੇ ਨੇ। ਜਦੋਂ ਸਿਆਸੀ ਧਿਰਾਂ ਨੂੰ ਕੋਈ ਉਮੀਦਵਾਰ ਲੱਭਦਾ ਨਹੀਂ ਤਾਂ ਬਾਹਰਲੇ ਉਮੀਦਵਾਰਾਂ ਦਾ ਸਹਾਰਾ ਲੈਣਾ ਪੈਂਦਾ। ਸਿਆਸੀ ਮਾਹਰ ਆਖਦੇ ਨੇ ਕਿ ਅਗਰ ਹਲਕੇ ਦਾ ਉਮੀਦਵਾਰ ਚੋਣ ਵਿੱਚ ਉਤਾਰਿਆ ਜਾਂਦਾ ਤਾਂ ਘੱਟੋ ਘੱਟ ਲੋਕਾਂ ਦੀ ਉਮੀਦਵਾਰ ਤੱਕ ਪਹੁੰਚ ਤਾਂ ਬਣੀ ਰਹਿੰਦੀ ਹੈ ਅਤੇ ਉਮੀਦਵਾਰ ਦਾ ਚੋਣਾਂ ਜਿੱਤਣ ਮਗਰੋਂ ਹਲਕੇ ਨਾਲ ਇੱਕ ਭਾਵੁਕ ਲਗਾਅ ਵੀ ਬਣਿਆ ਰਹਿੰਦਾ। ਬਾਹਰਲੇ ਜੇਤੂ ਰਹੇ ਉਮੀਦਵਾਰਾਂ ਬਾਰੇ ਅਕਸਰ ਇਹੋ ਸ਼ਿਕਾਇਤ ਰਹਿੰਦੀ ਹੈ ਕਿ ਉਹਨਾਂ ਨੇ ਜਿੱਤਣ ਮਗਰੋਂ ਹਲਕੇ ਵਿੱਚ ਕਦੇ ਮੂੰਹ ਤੱਕ ਨਹੀਂ ਦਿਖਾਇਆ।